ਬਚਪਨ ਦੇ ਵਿੱਚ ਚਲੋ ਮੈਂ ਸਕੂਲ ਵਿੱਚ ਕਦੇ ਗਾਣੇ ਵਗੈਰਾ ਬੋਲੇ ਸੀਗੇ, ਗਾਣੇ ਬੋਲਦੇ ਸਾਂ ਕਲਾਸ ਵਿੱਚ ਜਦੋਂ ਕੋਈ ਪੀਰੀਅਡ ਉਹੋ ਜਿਹਾ ਹੁੰਦਾ ਸੀ, ਲੇਕਿਨ ਕਦੀ ਇਹ ਦਿਲ 'ਚ ਸੋਚਿਆ ਨਹੀਂ ਸੀ ਕਿ ਮੈਂ ਇਸ ਲਾਈਨ ਨੂੰ ਅਡਾਪਟ ਕਰੂੰਗਾ ਜੀ। ਮੇਰਾ ਦੋ ਹਜ਼ਾਰ ਬਾਈ ਵਿੱਚ ਮੇਜਰ ਕਾਰ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਮੈਨੂੰ ਹਿੱਪ ਵਿੱਚ ਫ੍ਰੈਕਚਰ ਆਏ ਸੀ ਤੇ ਮੈਨੂੰ ਕਈ ਮੇਰੇ ਵਾਕਫਕਾਰਾਂ ਨੇ ਕਿਹਾ ਸੀ ਕਿ ਇਸ ਉਮਰ ਵਿੱਚ, ਸੱਠ ਸਾਲ ਦੀ ਉਮਰ ਵਿੱਚ ਹਿੱਪ 'ਚ ਫ੍ਰੈਕਚਰ ਜਿਹੜੇ ਆ, ਉਹਦੇ ਤੋਂ ਬਾਅਦ ਬੰਦਾ ਬੈੱਡ ਜੋਗਾ ਹੀ ਰਹਿ ਜਾਂਦਾ, ਉੱਠ ਕੇ ਚੱਲ ਫਿਰ ਨਹੀਂ ਸਕਦਾ। ਤੇ ਮੇਰੇ ਕਿਸੇ ਦੋਸਤ ਨੇ ਮੈਨੂੰ ਸੁਜੈਸਟ ਕੀਤਾ ਕਿ ਜੇ ਤੁਹਾਨੂੰ ਸ਼ੌਂਕ ਹੋਵੇ ਤਾਂ ਮੈਂ ਤੁਹਾਨੂੰ Modeling ਕਰਵਾ ਸਕਦਾ। ਮੈਂ ਫਿਰ ਦੋ ਸਾਲ ਪਹਿਲੋਂ Modeling ਦੇ ਲਾਈਨ ਵਿੱਚ ਉਤਰ ਗਿਆ। ਵੀ ਯਾਦ ਕਰਕੇ ਮੈਨੂੰ ਬੜੀ ਇਨਕਰੇਜਮੈਂਟ ਮਿਲਦੀ ਆ। ਇੱਕ ਲੇਡੀ ਸੀਗੀ, ਸ਼ਾਇਦ ਉਹ ਵੀ ਪਾਰਟੀਸਪੇਟ ਕਰਨ ਆਈ ਸੀ, ਕੋਈ ਤੀਹ ਪੈਂਤੀ ਸਾਲ ਦੇ ਸੀ। ਉਹਨਾਂ ਮੈਨੂੰ ਆਣ ਕੇ ਕਿਹਾ ਕਿ ਜੇ ਸਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੇ ਨਾਲ ਇੱਕ ਫੋਟੋ ਸਨੈਪ ਕਰਾਉਣਾ ਚਾਹੁੰਦੀ ਹਾਂ। ਜ਼ਿੰਦਗੀ ਨੂੰ ਨਵੇਂ ਤਰੀਕੇ ਨਾਲ ਜੀਣਾ ਚਾਹੁੰਦਾ ਤਾਂ ਕਿ ਇਹ ਫ੍ਰੀ ਆਫ ਰਿਸਪੌਂਸਿਬਿਲਟੀ ਜਿਹੜੀ ਲਾਈਫ ਮੈਨੂੰ ਪਰਮਿਸ਼ਨ ਦਿੱਤੀ ਆ, ਇਹਨੂੰ ਮੈਂ ਆਪਣੇ ਹਿਸਾਬ ਨਾਲ ਜ਼ਿੰਦਗੀ ਦੇ ਅਖੀਰਲੇ ਪਲਾਂ ਵਿੱਚ ਇੰਜੋਏ ਕਰ ਸਕਾਂ। ਤੇ ਫਖਰ ਨਾਲ ਕਹਿਣਾ ਜੀ, ਮੇਰੀ ਇਸ ਲਾਈਨ ਵਿੱਚ ਵੀ ਤੇ ਜ਼ਿੰਦਗੀ ਵਿੱਚ ਵੀ ਮੇਰੀ ਸਭ ਤੋਂ ਵੱਡੀ ਪ੍ਰਮੋਟਰ ਤੇ ਸਪੋਰਟਰ ਮੇਰੀ ਵਾਈਫ ਹੈ ਜੀ। ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਦੋਂ ਵੀ ਉਹਨੇ ਆਪਣੇ ਪਰਸਨਲੀ ਮੇਰੀ ਇੰਨੀ ਸੇਵਾ ਕਰਕੇ ਤੇ ਮੈਂ ਉਹਦੀ ਬਦੌਲਤ ਹੀ ਦੁਬਾਰਾ ਚੱਲ ਸਕਿਆ ਜੀ। ਤਮੰਨਾ ਇਹ ਹੈਗੀ ਆ, ਜਿੱਦਾਂ ਤੁਸੀਂ ਮੇਰੀ ਤਮੰਨਾ ਪੁੱਛੀ, ਮੇਰੀ ਤਮੰਨਾ ਇਹ ਆ ਕਿ ਜਿਹੜਾ ਮੈਂ ਅਜੇ ਤੱਕ ਨਹੀਂ ਕਰ ਸਕਿਆ, ਮੇਰੇ ਜਿਹੜੇ ਮ- ਪਸੰਦੀਦਾ ਅਦਾਕਾਰ ਰਹੇ ਬਚਪਨ ਤੋਂ, ਜਿੱਦਾਂ ਗੁੱਗੂ ਗਿੱਲ ਜੀ ਆ, ਮਹਾਂਵੀਰ ਭੁੱਲਰ ਜੀ ਆ, ਇਹ ਵੱਡੇ ਵੱਡੇ ਜਿਹੜੇ ਐਕਟਰ ਜਿਹੜੇ ਮੇਰੀ ਏਜ ਦੇ ਜਿਹੜੇ ਸਪੋਰਟਿੰਗ ਕਰੈਕਟਰ ਕਰਦੇ ਨੇ, ਮੇਰੀ ਬੜੀ ਤਮੰਨਾ ਵਾ ਜੀ ਮੈਂ ਇਹਨਾਂ ਦੇ ਨਾਲ ਕਿਸੇ ਫਿਲਮ ਵਿੱਚ ਕੰਮ ਕਰ ਸਕਾਂ। ਗੁੱਗੂ ਗਿੱਲ ਜੀ ਦਾ ਇੱਕ ਪ੍ਰੈਕਟਿਸ ਕਰਦਾ ਹੁੰਦਾ ਜੀ ਇੱਕ ਡਾਇਲੌਗ ਬੋਲ ਕੇ, ਓਏ ਤੂੰ ਪਰੇ ਹਟ ਓਏ, ਉਹ ਤੂੰ ਕਿੱਧਰ ਵਿੱਚ ਵੱਜਦਾ ਫਿਰਦਾ ਓਏ, ਸਾਡਾ ਭਣੋਈਆ ਵਾ। ਤੇ ਜੱਟ ਤੇ ਦੋ ਹੀ ਲੋਕਾਂ ਨੂੰ ਸਰਦਾਰ ਕਹਿੰਦਾ, ਜਾਂ ਥਾਣੇਦਾਰ ਨੂੰ ਤੇ ਜਾਂ ਭਣੋਈਏ ਨੂੰ। ਤੇ ਤੈਨੂੰ ਤੇ ਪਤਾ ਹੀ ਆ, ਅਸੀਂ ਤੇ ਕਦੀ ਥਾਣੇਦਾਰ ਨੂੰ ਵੀ ਸਰਦਾਰ ਨਹੀਂ ਆਖਿਆ ਓਏ, ਜਾ ਵਗ ਜਾ ਇੱਥੋਂ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨੱਖ। ਅਕਸਰ ਨੌਜਵਾਨ ਜਿਹੜੇ ਨੇ ਉਹਨਾਂ ਦਾ ਸ਼ੌਂਕ ਹੁੰਦਾ ਕਿ ਫਿਲਮ ਇੰਡਸਟਰੀ ਦੇ ਵਿੱਚ ਜਾਣਾ, ਰੀਲਸ ਬਣਾਉਂਦੇ ਨੇ ਤਾਂ ਜੋ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਰਾਜ ਕਰ ਸਕਣ। ਲੇਕਿਨ ਅੱਜ ਅਸੀਂ ਤੁਹਾਨੂੰ ਜਿਸ ਸ਼ਖਸ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ, ਉਮਰ ਹੈ ਤਰੇਹਠ ਸਾਲਾਂ, ਲੇਕਿਨ ਤਰੇਹਠ ਸਾਲ ਦੇ ਵਿੱਚ ਵੀ ਜੋ ਆਪਣੇ ਮਨ ਦੇ ਸ਼ੌਂਕ ਪੂਰੇ ਕੀਤੇ ਨੇ। ਦੱਸ ਦਈਏ ਕਿ ਫਿਲਮ ਦੇ ਵਿੱਚ ਵੀ ਆਏ ਨੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਰਾਜ ਕਰ ਰਹੇ ਨੇ। ਸਾਡੇ ਨਾਲ ਦਮਨ ਮਜੀਠੀਆ ਜੋ ਮੌਜੂਦ ਨੇ, ਤਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਦਮਨ ਜੀ, ਤੁਸੀਂ ਆਪਣੇ ਬਾਰੇ ਦੱਸੋ ਕਿ ਇਸ ਲਾਈਨ ਦੇ ਵਿੱਚ ਕਿੱਦਾਂ ਆਏ ਫਿਲਮ ਇੰਡਸਟਰੀ? ਤੁਸੀਂ ਕਈ ਫਿਲਮ ਵੀ ਕੀਤੀਆਂ ਨੇ, ਨਾਲ ਦੀ ਨਾਲ ਸੋਸ਼ਲ ਮੀਡੀਆ ਤੇ ਕਾਫੀ ਫੇਮਸ ਹੋ, ਤੇ ਉੱਥੇ ਹੀ ਇਸ ਲਾਈਨ ਦੇ ਵਿੱਚ, ਕਿਉਂਕਿ ਜਿੱਦਾਂ ਉਮਰ ਤੁਹਾਡੀ ਤਰੇਹਠ ਸਾਲ ਹੈ, ਤਰੇਹਠ ਸਾਲ ਉਮਰ ਦੇ ਵਿੱਚ ਅਕਸਰ ਜਿਹੜੇ ਲੋਕ ਨੇ ਰਿਟਾਇਰਮੈਂਟ ਦੇ ਉੱਤੇ ਹੁੰਦੇ ਨੇ, ਸਰਕਾਰੀ ਜੌਬ ਤੋਂ ਛੁੱਟੀਆਂ ਲੈ ਲੈਂਦੇ ਨੇ ਤਾਂ ਆਪਣੇ ਘਰ ਬੈਠਦੇ ਨੇ, ਲੇਕਿਨ ਇੰਨੀ ਐਕਟਿਵਨੈਸ ਕਿੱਦਾਂ ਤੁਹਾਡੇ ਬਾਡੀ ਦੇ ਵਿੱਚ ਹੈਗੀ?
ਪਹਿਲਾਂ ਤਾਂ ਅਕਸ਼ੇ ਜੀ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅਕਸ਼ੇ, ਜਿਹੜੀ ਤੁਸੀਂ ਸਵਾਲ ਕੀਤੇ ਨੇ, ਇਕੱਠੇ ਹੀ ਤਿੰਨ ਚਾਰ ਸਵਾਲ ਕਰਤੇ ਨੇ। ਉਹ ਮੈਂ ਕਹਿਣਾ ਚਾਹਾਂਗਾ ਕਿ ਬਚਪਨ ਦੇ ਵਿੱਚ ਚਲੋ ਮੈਂ ਸਕੂਲ ਵਿੱਚ ਕਦੇ ਗਾਣੇ ਵਗੈਰਾ ਬੋਲੇ ਸੀਗੇ, ਗਾਣੇ ਬੋਲਦੇ ਸਾਂ ਕਲਾਸ ਵਿੱਚ ਜਦੋਂ ਕੋਈ ਪੀਰੀਅਡ ਹੋ ਜਾਂਦਾ ਸੀ, ਲੇਕਿਨ ਕਦੀ ਇਹ ਦਿਲ 'ਚ ਸੋਚਿਆ ਨਹੀਂ ਸੀ ਕਿ ਮੈਂ ਇਸ ਲਾਈਨ ਨੂੰ ਅਡਾਪਟ ਕਰੂੰਗਾ ਜੀ। ਮੇਰਾ ਦੋ ਹਜ਼ਾਰ ਬਾਈ ਵਿੱਚ ਮੇਜਰ ਕਾਰ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਮੈਨੂੰ ਹਿੱਪ ਵਿੱਚ ਫ੍ਰੈਕਚਰ ਆਏ ਸੀ ਤੇ ਮੈਨੂੰ ਕਈ ਮੇਰੇ ਵਾਕਫਕਾਰਾਂ ਨੇ ਕਿਹਾ ਸੀ ਕਿ ਇਸ ਉਮਰ ਵਿੱਚ, ਸੱਠ ਸਾਲ ਦੀ ਉਮਰ ਵਿੱਚ ਹਿੱਪ 'ਚ ਫ੍ਰੈਕਚਰ ਜਿਹੜੇ ਆ, ਉਹਦੇ ਤੋਂ ਬਾਅਦ ਬੰਦਾ ਬੈੱਡ ਜੋਗਾ ਹੀ ਰਹਿ ਜਾਂਦਾ, ਉੱਠ ਕੇ ਚੱਲ ਫਿਰ ਨਹੀਂ ਸਕਦਾ। ਤੇ ਇੱਕ ਵਾਰੀ ਤਾਂ ਮੈਂ ਬਹੁਤ ਮਾਯੂਸ ਹੋ ਗਿਆ ਸਾਂ ਜੀ, ਲੇਕਿਨ ਮੈਂ ਸ਼ੁਕਰਗੁਜ਼ਾਰ ਹਾਂ ਉਸ ਦਾਤੇ ਪਰਮੇਸ਼ਰ ਦਾ ਤੇ ਨਾਲ ਉਹਨਾਂ ਡਾਕਟਰਾਂ ਦਾ ਜਿਨ੍ਹਾਂ ਨੇ ਆਪਣੇ ਲਿਆਕਤ ਦੇ ਨਾਲ ਮੇਰਾ ਇਲਾਜ ਕੀਤਾ, ਬਗੈਰ ਕਿਸੇ ਸਰਜਰੀ ਤੋਂ ਮੈਡੀਸਨ ਦੇ ਨਾਲ ਹੀ ਮੈਨੂੰ ਕਾਇਮ ਬਰਕਰਾਰ ਕੀਤਾ। ਤੇ ਜਦੋਂ ਮੈਂ ਉਸ ਮੁਸ਼ਕਲ ਦੇ ਵਿੱਚੋਂ ਉੱਗਰ ਉੱਭਰ ਕੇ ਬਾਹਰ ਆਇਆ ਤੇ ਮੇਰੇ ਕਿਸੇ ਦੋਸਤ ਨੇ ਮੈਨੂੰ ਸੁਜੈਸਟ ਕੀਤਾ ਕਿ ਜੇ ਤੁਹਾਨੂੰ ਸ਼ੌਂਕ ਹੋਵੇ ਤਾਂ ਮੈਂ ਤੁਹਾਨੂੰ Modeling ਕਰਵਾ ਸਕਦਾ। ਮੈਂ ਫਿਰ ਦੋ ਸਾਲ ਪਹਿਲੋਂ Modeling ਦੇ ਲਾਈਨ ਵਿੱਚ ਉਤਰ ਗਿਆ। ਗਿਆ ਤਾਂ ਮੈਂ ਇਸੇ ਕਰਕੇ ਸੀ ਵੀ ਚਲੋ ਇੱਕ ਦੋ ਵਾਰਾਂ ਟਰਾਇਲ ਕਰਕੇ ਤੇ ਵਾਪਸ ਆ ਜਾਵਾਂਗੇ, ਮੇਰਾ ਜਿਹੜੀ ਲਾਈਨ ਆ, ਇੱਕ ਵਾਰ ਸ਼ੌਂਕ ਪੂਰਾ ਕਰ ਲਾਂਗੇ। ਲੇਕਿਨ ਅਕਸ਼ੇ ਜੀ, ਜਦੋਂ ਪਹਿਲੀ ਵਾਰ ਹੀ ਜਦੋਂ ਮੈਂ ਉੱਥੇ Modeling ਤੇ ਗਿਆ, ਸਟੇਜ ਤੇ ਚੜ੍ਹਿਆ, ਰੈਂਪ ਤੇ, ਤੇ ਜੇ ਬੜੀ ਕੌਨਫੀਡੈਂਸ ਨਾਲ ਮੈਂ ਉੱਥੇ ਵਾਕ ਕੀਤਾ ਤੇ ਮੈਨੂੰ ਜਿਹੜੇ ਟੀਨੇਜਰ ਲੜਕੇ ਲੜਕੀਆਂ ਸੀ, ਉਹ ਮੈਨੂੰ ਘੇਰ ਕੇ ਖੜ੍ਹ ਗਏ। ਉਹ ਮੈਨੂੰ ਕਹਿੰਦੇ, ਸਰ, ਸਾਨੂੰ ਡਿਜ਼ਾਈਨਰ ਨੇ ਦੱਸਿਆ ਕਿ ਤੁਹਾਡੀ ਫਸਟ ਚਾਂਸ ਆ, ਪਰ ਅਸੀਂ ਯਕੀਨ ਨਹੀਂ ਕਰ ਸਕਦੇ ਕਿ ਕਿੰਨੇ ਕੌਨਫੀਡੈਂਸ ਨਾਲ ਤੁਸੀਂ ਕੀਤਾ। ਅਸੀਂ ਤਾਂ ਅਗਲੇ ਬੰਨੇ ਲਾਈਟਾਂ ਤੇ ਕੈਮਰੇ ਵੇਖ ਕੇ ਵਾਪਸ ਭੱਜ ਆਉਣੇ ਆ। ਫਿਰ ਇੱਕ ਦੂਸਰਾ ਉੱਥੇ ਵਾਕਿਆ ਆਇਆ ਜਿਹੜਾ ਅੱਜ ਵੀ ਯਾਦ ਕਰਕੇ ਮੈਨੂੰ ਬੜੀ ਇਨਕਰੇਜਮੈਂਟ ਮਿਲਦੀ ਆ। ਇੱਕ ਲੇਡੀ ਸੀਗੀ, ਸ਼ਾਇਦ ਉਹ ਵੀ ਪਾਰਟਿਸਪੇਟ ਕਰਨ ਆਈ ਸੀ, ਕੋਈ ਤੀਹ ਪੈਂਤੀ ਸਾਲ ਦੇ ਸੀ। ਉਹਨਾਂ ਮੈਨੂੰ ਆਣ ਕੇ ਕਿਹਾ ਕਿ ਜੇ ਸਰ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੇ ਨਾਲ ਇੱਕ ਫੋਟੋ ਸਨੈਪ ਕਰਾਉਣਾ ਚਾਹੁੰਦੀ ਹਾਂ। ਮੈਂ ਉਸ ਵਕਤ ਨੂੰ ਬਿਆਨ ਨਹੀਂ ਕਰ ਸਕਦਾ ਕਿ ਮੇਰੇ ਅੰਦਰ ਕਿੱਦਾਂ ਫੁਰਨੇ ਉੱਠੇ ਕਿ ਕੱਲ੍ਹ ਤੱਕ ਯਾਰ ਅਸੀਂ ਲੋਕਾਂ ਮਗਰ ਪਿੱਛੇ ਭੱਜੇ ਫਿਰਦੇ ਸਾਂ ਕਿ ਤੁਹਾਡੇ ਨਾਲ ਫੋਟੋ ਕਰਾਉਣੀ ਆ, ਅੱਜ ਇਹ ਤੇ ਟੀਨੇਜਰ ਲੜਕੇ ਲੜਕੀਆਂ ਮੇਰੇ ਨਾਲ ਫੋਟੋ ਕਰਾਉਣ ਤੁਰ ਪਏ ਨੇ। It means ਮੈਂ ਲਾਈਨ ਜਿਹੜੀ ਅਡਾਪਟ ਕੀਤੀ ਆ, ਮੈਨੂੰ ਛੱਡਣੀ ਨਹੀਂ ਚਾਹੀਦੀ। ਮੈਂ ਆਪਣੇ ਮਨ 'ਚ ਡਿਟਰਮੀਨੇਸ਼ਨ ਕੀਤਾ ਕਿ ਮੈਂ ਇਸ ਲਾਈਨ ਵਿੱਚ, ਜਿੱਦਾਂ ਕਿ ਮੇਰੀ ਸ਼ੁਰੂ ਤੋਂ ਆਦਤ ਰਹੀ, ਮੈਂ ਜਿਹੜੇ ਕੰਮ ਨੂੰ ਹੱਥ ਪਾਇਆ ਸੀ ਪਾਇਆ ਸੀ ਵਾਹਿਗੁਰੂ ਜੀ ਦਾ ਆਸਰਾ ਲੈ ਕੇ, ਤੇ ਉਹਨੂੰ ਜਿੰਨਾ ਚਿਰ ਪੂਰਾ ਕਾਮਯਾਬ ਨਹੀਂ ਹੋਇਆ, ਮੈਂ ਉਹ ਲਾਈਨ ਛੱਡੀ ਨਹੀਂ ਕਦੀ, ਚਾਹੇ ਬਿਜ਼ਨਸ ਕੀਤਾ, ਚਾਹੇ ਕੁਝ ਵੀ ਕੀਤਾ। ਮੈਂ ਮਨ 'ਚ ਧਾਰ ਲਿਆ ਕਿ ਅੱਜ ਤੋਂ ਬਾਅਦ ਮੈਂ ਇੱਕ ਸਫਲ ਮਾਡਲ ਬਣਨਾ।
ਪਰ ਜਿਸ ਤਰ੍ਹਾਂ ਦੇ ਨਾਲ ਤੁਸੀਂ ਦੱਸਿਆ ਕਿ ਤੁਹਾਡਾ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਵੀ ਸਾਹਮਣਾ ਕਰਨਾ ਪਿਆ ਹੋਵੇਗਾ, ਕਿਉਂਕਿ ਏਜ ਜਿਹੜੀ ਹੈ ਸੱਠ ਸਾਲ ਹੈ। ਅਕਸਰ ਅੱਜ ਕੱਲ੍ਹ ਦੀ ਤਾਂ ਨੌਜਵਾਨ ਪੀੜ੍ਹੀ ਵੀ ਜਿਹੜੀ ਹੈ ਤੀਹ ਤੋਂ ਬਾਅਦ ਜੇ ਆਪਾਂ ਕਹਿ ਲਈਏ ਤਾਂ ਆਪਣਾ ਹੌਸਲਾ ਛੱਡ ਜਾਂਦੇ ਨੇ ਜੇ ਕੋਈ ਇਹੋ ਜਿਹੀ ਘਟਨਾ ਹੋਵੇ ਤਾਂ। ਤੁਸੀਂ ਤਾਂ ਫੇਰ ਤਰੇਹਠ ਸਾਲ ਦੇ ਹੋ ਚੁੱਕੇ ਹੋ।
ਵੇਖੋ ਜੀ, ਜਿਹੜਾ ਆਦਮੀ ਰਿਟਾਇਰ ਹੋਣ ਤੋਂ ਬਾਅਦ ਰਿਟਾਇਰਮੈਂਟ ਸਮਝਦਾ ਮੇਰੀ ਰਿਟਾਇਰਮੈਂਟ ਹੋ ਗਈ ਆ, ਮੈਂ ਘਰ ਅਖਬਾਰ ਪੜ੍ਹ ਲਈ ਜਾਂ ਘਰ ਦੇ ਬਾਹਰ ਘੁੰਮ ਫਿਰ ਲਿਆ ਜਾਂ ਘਰ ਆ ਕੇ ਖਾਣਾ ਖਾਧਾ ਤੇ ਸੌਂ ਗਏ, ਮੈਂ ਸਮਝਦਾ ਉਹ ਆਪਣੀ ਜ਼ਿੰਦਗੀ ਨੂੰ ਅੰਤ ਵੱਲ ਲਈ ਜਾ ਰਿਹਾ। ਰਿਟਾਇਰਮੈਂਟ ਜ਼ਰੂਰ ਹੋਈ ਆ, ਰਿਟਾਇਰਮੈਂਟ ਤੋਂ ਬਾਅਦ ਹੀ ਜ਼ਿੰਦਗੀ ਨੂੰ ਜੀਣਾ ਕਿੱਦਾਂ। ਇੱਕ ਰਿਟਾਇਰਮੈਂਟ ਤੋਂ ਬਾਅਦ ਇੱਕ ਜ਼ਿੰਦਗੀ ਜਿਹੜੀ ਹੈ ਫ੍ਰੀ ਆਫ ਰਿਸਪੌਂਸਿਬਿਲਟੀਜ਼ ਹੋ ਜਾਂਦੀ ਹੈ। ਮੇਰੇ ਬੱਚਾ ਇੱਕ, ਉਹ ਆਪਣਾ ਬੈਂਗਲੌਰ ਸੈਟਲ ਆ, ਉਹ ਉਹਨਾਂ ਦੀ ਪੜ੍ਹਾਈ ਦਾ, ਲਿਖਾਈ ਦਾ, ਉਹਦਾ ਵਿਆਹ ਦਾ ਸਾਰਾ ਮੈਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਚੁੱਕਾ। ਹੁਣ ਮੇਰੀ ਉਮਰ ਜਿਹੜੀ ਆ, ਮੈਂ ਇਸ ਜ਼ਿੰਦਗੀ ਨੂੰ ਨਵੇਂ ਤਰੀਕੇ ਨਾਲ ਜੀਣਾ ਚਾਹੁੰਦਾ ਤਾਂ ਕਿ ਇਹ ਫ੍ਰੀ ਆਫ ਰਿਸਪੌਂਸਿਬਿਲਟੀ ਜਿਹੜੀ ਲਾਈਫ ਨੂੰ ਪਰਮੇਸ਼ਰ ਨੇ ਦਿੱਤੀ ਆ, ਇਹਨੂੰ ਮੈਂ ਆਪਣੇ ਹਿਸਾਬ ਨਾਲ ਜ਼ਿੰਦਗੀ ਦੇ ਅਖੀਰਲੇ ਪਲਾਂ ਵਿੱਚ ਇੰਜੋਏ ਕਰ ਸਕਾਂ। ਤੇ ਇਸ ਕਰਕੇ ਮੈਂ ਇੱਧਰ ਪੈਰ ਰੱਖਿਆ Modeling ਵਿੱਚ। Modeling ਵਿੱਚ ਮੈਨੂੰ ਇੱਕ ਮਸੀਹਾ ਮਿਲਿਆ, ਸੂਫੀ ਸਾਬਰੀ ਨਾਂ ਸੀ ਉਹਦਾ। ਉਹਨੇ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤੀ, ਬਹੁਤ ਮੈਨੂੰ ਗਾਈਡ ਕੀਤਾ। ਮੈਨੂੰ ਉਹਨੇ ਸਮਝਾਇਆ ਕਿ Modeling ਦੇ ਵਿੱਚ ਕੀ ਰੂਲਸ ਹੁੰਦੇ ਨੇ। ਉਹਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਸ ਜਿਹੜੀ ਉਹ ਸ਼ੋਅ ਸਟਾਪਰ ਦੀ ਹੁੰਦੀ ਆ, ਉਹਦੇ ਤੋਂ ਘੱਟ ਸ਼ੋਅ ਓਪਨਰ ਦੀ ਹੁੰਦੀ ਆ। ਤੇ ਨਾਰਮਲ ਵਾਕ ਕਰਨ ਵਾਲੇ ਜਿਹੜੇ ਆ, ਉਹ ਤੇ ਵਾਕ ਕਰਕੇ ਤੇ ਪਿੱਛੇ ਜਾ ਕੇ ਖੜੇ ਹੋ ਜਾਂਦੇ ਆ। ਉਹ ਸ਼ੋਅ ਸਟਾਪਰ ਤੇ ਸ਼ੋਅ ਓਪਨਰ ਦੇ ਪਿੱਛੇ ਖੜੇ ਹੋ ਕੇ ਉਹਨਾਂ ਵਾਸਤੇ ਤਾੜੀਆਂ ਮਾਰਦੇ ਨੇ। ਮੈਂ ਉਹਨੂੰ ਸੂਫੀ ਸਾਹਿਬ ਜੀ ਨੂੰ ਕਿਹਾ ਸੀ, ਮੈਂ ਕਿਹਾ ਜਨਾਬ, ਮੈਂ ਤਾੜੀਆਂ ਮਰਵਾਉਣ ਵਾਸਤੇ ਜੰਮਿਆ ਵਾਂ, ਤਾੜੀਆਂ ਮਾਰਨ ਵਾਸਤੇ ਨਹੀਂ। ਅੱਜ ਤੋਂ ਬਾਅਦ ਮੈਨੂੰ ਕੋਈ ਵੀ ਸ਼ੋਅ ਕਰਾਉਣਾ ਹੋਊਗਾ ਤੇ ਮੈਂ ਜਾਂ ਮਿਨੀਮਮ ਸ਼ੋਅ ਓਪਨਰ ਨਹੀਂ ਤੇ ਸ਼ੋਅ ਸਟਾਪਰ ਕਰੂੰਗਾ। ਉਹ ਤੋਂ ਬਾਅਦ ਮੈਂ ਬੜੇ ਹੀ ਸ਼ੋਅ ਕੀਤੇ ਜਿਹੜੇ ਮੈਂ ਸ਼ੋਅ ਸਟਾਪਰ ਦੇ ਤੌਰ ਤੇ, ਇੱਥੋਂ ਤੱਕ ਕਿ ਕਈ ਸ਼ੋਆਂ ਵਿੱਚ ਮੈਂ ਜੂਰੀ ਮੈਂਬਰ ਬਣਿਆ, ਜਿਹਦੇ ਵਿੱਚ ਮੈਂ ਜਿਹੜੇ ਮਾਡਲ ਲੜਕੇ ਲੜਕੀਆਂ ਟੀਨੇਜਰ ਆਉਂਦੇ ਆ, ਉਹਨਾਂ ਦਾ ਡਿਸਾਈਡ ਕਰਨ ਵਾਸਤੇ ਵੀ ਕਿਹਦਾ ਰੋਲ ਚੰਗਾ, ਕਿਹਨੂੰ ਅਵਾਰਡ ਦੇਣਾ, ਉਹਨਾਂ ਨੂੰ ਮੈਂ ਅਵਾਰਡ ਦਿੱਤੇ, ਉਹਨਾਂ ਨੂੰ ਮੈਂ ਚੂਜ਼ ਕੀਤਾ। ਤੇ ਬੜਾ ਮੈਂ ਮਾਣ ਫਖਰ ਮਹਿਸੂਸ ਕਰਦਾ ਕਿ ਉਸ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਇੱਕ ਸਫਲ ਮਾਡਲ ਦੀ ਜ਼ਿੰਦਗੀ ਕਾਇਮ ਕੀਤੀ ਤੇ ਆਪਣਾ ਨਾਮ Modeling ਦੀ ਦੁਨੀਆ ਵਿੱਚ ਬਣਾਇਆ।
ਦਮਨ ਜੀ, ਜਿਸ ਤਰ੍ਹਾਂ ਨਾਲ ਤੁਸੀਂ ਆਪਣੇ ਬਾਰੇ ਦੱਸਿਆ, ਲੇਕਿਨ ਬਿਜ਼ਨਸ ਤੋਂ ਬਾਅਦ ਇੱਕੋ ਦਮ ਇੱਧਰਲੀ ਲਾਈਨ 'ਚ ਜਾਣਾ ਕਿੰਨਾ ਕੁ ਔਖਾ ਸੀ?
ਨਹੀਂ, ਔਖਾ ਨਹੀਂ। ਮੈਂ ਪਹਿਲਾਂ ਤਾਂ ਖੈਰ ਸੋਚਿਆ ਹੀ ਨਹੀਂ ਸੀਗਾ। ਜੇ ਲਾਈਨ 'ਚ ਪੈ ਗਿਆ ਤੇ ਮੈਂ ਕਹਿੰਦਾ ਇਹ ਉਸ ਵਾਹਿਗੁਰੂ ਦੀ ਕਿਰਪਾ ਵਾ। ਉਹ ਪਹਿਲੋਂ ਹੀ ਕਹਿੰਦੇ ਕਿ ਇੱਕ ਬਾਣੀ ਦੀ ਤੁਕ ਆਉਂਦੀ ਆ ਕਿ ਪਹਿਲੇ ਬਣੀ ਪ੍ਰਾਰਬਧ ਤੇ ਪਾਸੇ ਬਣਾ ਸਰੀਰ। ਜਿੱਦਾਂ ਇੱਕ ਡਾਇਰੈਕਟਰ ਨੂੰ ਇੱਕ ਸਕ੍ਰਿਪਟ ਲਿਖ ਕੇ ਰਾਈਟਰ ਦੇ ਦਿੰਦਾ, ਉਹ ਉਹਦੇ ਵਿੱਚ ਐਕਟਰ, ਹੀਰੋ, ਹੀਰੋਇਨ ਦੂਜੇ ਸਾਰੇ ਫਿੱਟ ਕਰਦਾ ਵੀ ਤੂੰ ਆਹ ਰੋਲ ਕਰਦਾ। ਮੈਂ ਸਮਝਦਾ ਕਿ ਪਰਮੇਸ਼ਰ ਨੇ ਸਾਡੇ ਜੰਮਣ ਤੋਂ ਪਹਿਲਾਂ ਹੀ ਇੱਕ ਸਕ੍ਰਿਪਟ ਲਿਖ ਦਿੱਤੀ ਦਿੱਤੀ ਆ, ਜਿਹਦੇ ਮੁਤਾਬਕ ਹੀ ਸਾਨੂੰ ਚੱਲਣਾ ਪੈਂਦਾ ਕਿ ਕਿਹੜੀ ਉਮਰ 'ਚ ਮੈਂ ਕੀ ਕਰਨਾ, ਕਿਹੜੀ ਉਮਰ ਮੈਂ ਕਿੱਥੇ ਜਾਣਾ, ਕਿਹੜੀ ਉਮਰ ਮੈਨੂੰ ਕੀ ਮਿਲਣਾ, ਕੀ ਮੇਰੇ ਭਾਗਾਂ 'ਚ ਲਿਖਿਆ। ਮੈਂ ਇਸ ਯਕੀਨ ਇਸ ਗੱਲ ਵਿੱਚ ਬਹੁਤ ਜ਼ਿਆਦਾ ਯਕੀਨ ਕਰਦਾ ਤੇ ਮੈਂ ਵਾਹਿਗੁਰੂ ਦੀ ਮਰਜ਼ੀ ਸਮਝਦਾ ਇਹਨੂੰ, ਉਹਨਾਂ ਮੈਨੂੰ ਇਸ ਰਸਤੇ ਤੇ ਤੋਰਿਆ।
ਦਮਨ ਜੀ, ਪਰਿਵਾਰ ਦਾ ਕਿੰਨਾ ਕੁ ਸਾਥ ਹੈਗਾ? ਕਿਉਂਕਿ ਹਰ ਇੱਕ ਮੋੜ ਤੇ ਜੋ ਬੰਦਾ ਕਿਸੇ ਵੀ ਰਸਤੇ ਤੇ ਚੱਲਦਾ ਤਾਂ ਪਰਿਵਾਰ ਦਾ ਇੱਕ ਅਹਿਮ ਰੋਲ ਹੁੰਦਾ। ਤੁਹਾਡੀ ਲਾਈਫ 'ਚ ਪਰਿਵਾਰ ਦਾ ਕਿੰਨਾ ਕੁ ਸਾਥ ਸੀ?
ਅਕਸ਼ੇ ਜੀ, ਮੇਰੇ ਇੱਕੋ ਬੇਟਾ ਜੀ, ਉਹਨੇ ਆਈ I am Ahmedabad ਪੜ੍ਹਨ ਤੋਂ ਬਾਅਦ ਬੈਂਗਲੌਰ ਵਧੀਆ ਕੰਪਨੀ ਵਿੱਚ ਸੈਟਲ ਹੈ ਜੀ। ਉਹਨਾਂ ਆਪਣਾ ਉੱਥੇ ਉਹਦੀ ਵਾਈਫ ਵੀ ਅੱਛੀ ਕੰਪਨੀ 'ਚ ਜੌਬ ਕਰਦੀ ਆ, ਉਹ ਸੈਟਲ ਨੇ, ਅਗਾਂਹ ਉਹਨਾਂ ਦੇ ਬੱਚੇ ਨੇ। ਇੱਥੇ ਮੇਰੇ ਨਾਲ amritsar 'ਚ ਮੇਰੀ ਵਾਈਫ ਹੀ ਹੁੰਦੀ ਹੈ ਜੀ। ਤੇ ਮੈਂ ਬੜੇ ਮਾਣ ਤੇ ਫਖਰ ਨਾਲ ਕਹਿੰਦਾ ਜੀ, ਮੇਰੀ ਇਸ ਲਾਈਨ ਵਿੱਚ ਵੀ ਤੇ ਜ਼ਿੰਦਗੀ ਵਿੱਚ ਵੀ ਮੇਰੀ ਸਭ ਤੋਂ ਵੱਡੀ ਪ੍ਰਮੋਟਰ ਤੇ ਸਪੋਰਟਰ ਮੇਰੀ ਵਾਈਫ ਹੈ ਜੀ। ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਉਦੋਂ ਵੀ ਉਹਨੇ ਆਪਣੇ ਪਰਸਨਲੀ ਮੇਰੀ ਇੰਨੀ ਸੇਵਾ ਕਰਕੇ ਤੇ ਮੈਂ ਉਹਦੀ ਬਦੌਲਤ ਹੀ ਦੁਬਾਰਾ ਚੱਲ ਸਕਿਆ ਜੀ।
ਦਮਨ ਜੀ, ਇਸ ਦੇ ਨਾਲ ਨਾਲ ਕਿਉਂਕਿ ਜਦੋਂ ਬੰਦਾ ਇਸ ਫੀਲਡ 'ਚ ਆਉਂਦਾ ਜਾਂ ਕਿਸੇ ਵੀ ਫੀਲਡ 'ਚ ਹੁੰਦਾ, ਇੱਕ ਬੰਦੇ ਦਾ ਸੁਪਨਾ ਹੁੰਦਾ ਕਿ ਮੈਂ ਇਸ ਮੁਕਾਮ ਤੱਕ ਪਹੁੰਚਣਾ। ਤੁਸੀਂ ਅਗਰ Modeling 'ਚ ਆ ਗਏ ਹੋ ਤਾਂ ਕਿਤੇ ਨਾ ਕਿਤੇ ਇੱਕ ਮਨ 'ਚ ਇਹ ਵੀ ਹੁੰਦਾ ਕਿ ਮੈਂ ਇਹ ਫਿਲਮ ਦੇ ਵਿੱਚ ਜਾਂ ਇਸ ਬੰਦੇ ਦੇ ਨਾਲ ਕੰਮ ਕਰਨਾ ਚਾਹੁੰਦਾ, ਇੱਥੋਂ ਤੱਕ ਜਾਣਾ ਚਾਹੁੰਦਾ।
ਜ਼ਰੂਰ, ਇਹ ਗੱਲ ਤੇ ਹਰ ਬੰਦੇ ਦੀ ਐਂਬੀਸ਼ਨ ਹੁੰਦੀ ਹੈ ਜੀ। ਜਦੋਂ ਮੇਰਾ ਰਸਤਾ ਮਾਲਕ ਨੇ ਮੋੜਿਆ ਜੀ, ਮੈਂ Modeling ਤੋਂ ਲਾਈਨ ਚੇਂਜ ਕਰਕੇ ਇੱਧਰ ਫਿਲਮਾਂ 'ਚ ਆ ਗਿਆ। ਇੱਧਰ ਮੇਰੀ ਕੋਈ ਤਿੰਨ ਚਾਰ ਪੰਜਾਬੀ Song release ਹੋ ਚੁੱਕੇ ਆ, ਕੁਛ ਵੈਬ ਸੀਰੀਜ਼ ਰਿਲੀਜ਼ ਹੋ ਚੁੱਕੀਆਂ ਜਿਹਨਾਂ ਵਿੱਚ ਮੈਂ ਰੋਲ ਕੀਤੇ ਨੇ। ਇੱਕ ਵੈਬ ਸੀਰੀਜ਼ ਕੇ ਸਾਗਰ ਜੀ ਡਾਇਰੈਕਟਰ ਬਹੁਤ ਵਧੀਆ ਇਨਸਾਨ ਮੈਨੂੰ ਮਿਲੇ, ਉਹਨਾਂ ਨੇ ਮੈਨੂੰ ਮੇਨ ਲੀਡ ਰੋਲ ਵਿੱਚ ਲਿਆ ਸੀ, ਖੂਨੀ ਰਾਸਤਾ ਨਾਮ ਆ ਜੀ, ਜਿਹੜੀ ਵਾਚੋ ਤੇ ਅੱਜ ਚੱਲ ਰਹੀ ਹੈ ਬੜੀ ਸਫਲਤਾਪੂਰਵਕ। ਤੇ ਉਹਦੇ ਵਿੱਚ ਇਹ ਆ ਕਿ ਉਹ ਤੋਂ ਇਲਾਵਾ ਵੀ ਮੈਂ ਪੰਜਾਬੀ ਫਿਲਮਾਂ 'ਚ ਵੀ ਸਾਈਨ ਕੀਤਾ ਵਾ ਕੁਛ। ਇੱਕ ਸਤੰਬਰ ਵਿੱਚ ਕੋਈ ਨਵੀਂ ਫਿਲਮ ਚਾਲੂ ਹੋ ਰਹੀ ਹੈ ਜਿਹਦੀ ਮੈਨੂੰ ਕਸ਼ਮੀਰ ਵਿੱਚ ਅਸਾਈਨ ਕੀਤਾ, ਕਸ਼ਮੀਰ ਵਿੱਚ ਸ਼ੂਟਿੰਗ ਹੋਣੀ ਉਹਦੀ, ਉਹਨਾਂ ਦਾ ਨਾਂ ਅਜੇ ਮੈਂ ਡਿਕਲੇਅਰ ਨਹੀਂ ਕਰ ਸਕਦਾ। ਤੇ ਬਾਕੀ ਇਹ ਆ ਵੀ ਜਿਹੜੇ ਕੰਮ ਮੈਂ ਕਰ ਚੁੱਕਾ ਵਾਂ ਤੇ ਅਗਾਂਹ ਕਰ ਰਿਹਾ ਵਾਂ, ਮੈਨੂੰ ਇਸ ਤੇ ਬੜਾ ਮਾਣ ਫਖਰ ਆ ਕਿ ਮੇਰੇ ਵਾਹਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਆ ਤੇ ਮੈਂ ਸਫਲਤਾ ਦੇ ਨਾਲ ਇਸ ਲਾਈਨ ਤੇ ਤੁਰਿਆ ਹੋਇਆ। ਤੇ ਮੇਰੀ ਤਮੰਨਾ ਇਹ ਹੈਗੀ ਆ, ਜਿੱਦਾਂ ਤੁਸੀਂ ਮੇਰੀ ਤਮੰਨਾ ਪੁੱਛੀ, ਮੇਰੀ ਤਮੰਨਾ ਇਹ ਆ ਕਿ ਜਿਹੜਾ ਮੈਂ ਅਜੇ ਤੱਕ ਨਹੀਂ ਕਰ ਸਕਿਆ, ਮੇਰੇ ਜਿਹੜੇ ਪਸੰਦੀਦਾ ਅਦਾਕਾਰ ਰਹੇ ਬਚਪਨ ਤੋਂ, ਜਿੱਦਾਂ ਗੁੱਗੂ ਗਿੱਲ ਜੀ ਆ, ਮਹਾਂਵੀਰ ਭੁੱਲਰ ਜੀ ਆ, ਇਹ ਵੱਡੇ ਵੱਡੇ ਜਿਹੜੇ ਐਕਟਰ ਜਿਹੜੇ ਮੇਰੀ ਏਜ ਦੇ ਜਿਹੜੇ ਸਪੋਰਟਿੰਗ ਕਰੈਕਟਰ ਕਰਦੇ ਨੇ, ਮੇਰੀ ਬੜੀ ਤਮੰਨਾ ਵਾ ਜੀ ਮੈਂ ਇਹਨਾਂ ਦੇ ਨਾਲ ਕਿਸੇ ਫਿਲਮ ਵਿੱਚ ਕੰਮ ਕਰ ਸਕਾਂ।
ਤਾਂ ਅਗਰ ਕੋਈ ਮੌਕਾ ਮਿਲਦਾ ਉਹਨਾਂ ਦੇ ਨਾਲ ਫਿਲਮ 'ਚ ਕੰਮ ਕਰਨ ਨੂੰ ਤਾਂ ਕਿੰਨੇ ਕੁ ਜੋ ਇੱਕ ਸੁਪਨਾ, ਕਿੰਨਾ ਕੁ ਸੁਪਨਾ ਜੇ ਬੰਦੇ ਨੇ, ਕਿਉਂਕਿ ਇੱਕ ਹੁੰਦਾ ਨਾ ਕਿ ਮੇਰਾ ਸੁਪਨਾ ਪੂਰਾ ਹੋ ਗਿਆ, ਕਿ ਮੇਰਾ ਲਾਈਨ ਸਫਲ ਹੋ ਗਿਆ, ਮੈਂ ਇਹ 'ਚ ਆਇਆ, ਤਾਂ ਕਿੰਨਾ ਕੁ ਤੁਸੀਂ ਆਪਣੇ ਆਪ ਨੂੰ ਜਿਹੜਾ ਥੈਂਕਫੁਲੀ ਸਮਝੋਗੇ ਗੋਡ ਦਾ?
ਮੈਂ ਤੇ ਹਰ ਬੰਨੇ ਸ਼ੁਕਰਗੁਜ਼ਾਰ ਰਹੂੰਗਾ ਜੀ ਪਰਮੇਸ਼ਰ ਦਾ। ਤੇ ਬਾਕੀ ਮੈਨੂੰ ਕਈ ਲੋਕ ਮਿਲਦੇ ਨੇ ਉੱਥੇ ਜਦੋਂ ਮੈਂ ਜਾਂਦਾ ਵਾਂ, ਮੈਂ ਉੱਥੇ ਪੰਜਾਬ ਐਕਟਰ ਐਸੋਸੀਏਸ਼ਨ ਦਾ ਵੀ ਮੈਂਬਰ ਬਣ ਚੁੱਕਾ। ਤੇ ਉੱਥੇ ਮੈਨੂੰ ਜਦੋਂ ਲੋਕ ਮਿਲਦੇ, ਉਹ ਦੱਸਦੇ ਵੀ ਗੁੱਗੂ ਗਿੱਲ ਜੀ ਦਾ ਸੁਭਾਅ ਬਹੁਤ ਚੰਗਾ, ਬਹੁਤ ਵਧੀਆ ਕੋਆਪਰੇਟਿਵ ਸੁਭਾਅ ਆ। ਤੇ ਮੈਂ ਪਰਮੇਸ਼ਰ ਕੋਲ ਅਰਦਾਸ ਕਰਦਾ ਵਾਂ ਕਿ ਮੈਨੂੰ ਕਿਤੇ ਗੁੱਗੂ ਗਿੱਲ ਜੀ ਦੇ ਨਾਲ ਰੋਲ ਮਿਲਿਆ ਤੇ ਉਹਨਾਂ ਦੀ ਛਤਰ ਛਾਇਆ ਵਿੱਚ ਮੈਂ ਇੱਕ ਬਹੁਤ ਸੋਹਣਾ ਆਪਣੇ ਵੱਲੋਂ ਮਿਹਨਤ ਕਰਕੇ ਰੋਲ ਕਰੂੰਗਾ ਤਾਂ ਕਿ ਮੈਨੂੰ ਸਫਲਤਾ ਮਿਲ ਸਕੇ।
ਅੱਛਾ, ਲਾਸਟ ਸਵਾਲ ਹੈ ਦਮਨ ਜੀ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਹੈ, ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਜਿਹੜੇ ਨੌਜਵਾਨ ਜਦੋਂ ਜੋ ਕਹਿ ਲਈਏ ਸਕਸੈਸ ਨਹੀਂ ਮਿਲਦੀ ਲਾਈਫ ਦੇ ਵਿੱਚ ਤਾਂ ਨਸ਼ਿਆਂ ਵੱਲ ਨੂੰ ਭੱਜਦੇ ਨੇ, ਨਸ਼ਿਆਂ ਦੀ ਦਲਦਲ 'ਚ ਫਸਦੇ ਨੇ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਇੱਕ ਬੜੀ ਵੱਡੀ ਐਗਜ਼ਾਮਪਲ ਤੁਸੀਂ ਸੈੱਟ ਕੀਤੀ ਹੈ, ਤਰੇਹਠ ਸਾਲ ਦੀ ਉਮਰ ਉਮਰ ਦੇ ਵਿੱਚ ਆ ਕੇ ਵੀ ਬਿਜ਼ਨਸ ਤੋਂ ਬਾਅਦ ਇਸ ਲਾਈਨ 'ਚ ਆਉਣਾ ਤੇ ਫਿਰ ਇਸ ਲਾਈਨ 'ਚ ਆ ਕੇ ਜਿਹੜਾ ਫੇਮ ਜਿਹੜਾ ਖੱਟਣਾ ਤਾਂ ਬੜੀ ਵੱਡੀ ਗੱਲ ਹੈ, ਤਾਂ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ, ਸਾਡੇ ਸਮਾਜ ਵਿੱਚ ਖਾਸ ਤੌਰ ਤੇ ਪੰਜਾਬ ਦੀ ਮੈਂ ਗੱਲ ਕਰਨਾ ਚਾਹੂੰਗਾ, ਸਾਨੂੰ ਦੋ ਬੜੀਆਂ ਵੱਡੀਆਂ ਮਾਰਾਂ ਪਈਆਂ ਨੇ। ਇੱਕ ਤੇ ਸਾਡੇ ਸਾਰੇ ਬੱਚੇ ਜਿਹੜੇ ਕੋ ਪੜ੍ਹਾਈ ਵਿੱਚ ਲਾਇਕ ਨੇ, ਜਿਨ੍ਹਾਂ ਨੇ ਇੱਥੇ ਚੰਗੀਆਂ ਨੌਕਰੀਆਂ ਕਰਨੀਆਂ ਸੀ, ਦੇਸ਼ ਨੂੰ ਸੰਭਾਲਣਾ ਸੀ, ਉਹ ਵੇਖਾ ਵੇਖੀ ਇੱਕ ਦੂਜੇ ਦੇ ਬਾਹਰ ਦੇ ਮੁਲਕਾਂ 'ਚ ਜਾ ਰਹੇ। ਜਿਹੜੇ ਨਹੀਂ ਹੱਥ ਪੈਂਦਾ, ਜਿਹੜੇ ਬਾਹਰ ਨਹੀਂ ਜਾਂਦੇ, ਉਹ ਨਸ਼ੇ ਦੀ ਦਲਦਲ ਵਿੱਚ ਧੱਸ ਚੁੱਕੇ ਆ। ਤੇ ਮੈਂ ਇਹਨਾਂ ਨੂੰ ਤੁਹਾਡੇ ਚੈਨਲ ਦੇ ਜ਼ਰੀਏ ਅਪੀਲ ਕਰੂੰਗਾ ਕਿ ਨੌਜਵਾਨੋ, ਇਹ ਦੇਸ਼ ਕਿਸੇ ਦੇ ਬਾਪ ਦਾ ਨਹੀਂ, ਇਹ ਦੇਸ਼ ਤੁਹਾਡਾ। ਤੁਸੀਂ ਸੰਭਲੋ ਤੇ ਆਪਣੇ ਦੇਸ਼ ਦੀ ਕਮਾਨ ਸੰਭਾਲੋ ਤੇ ਆਪਣੇ ਦੇਸ਼ ਨੂੰ ਉੱਚਾ ਚੁੱਕ ਕੇ ਖੜੋ, ਤਾਂ ਕਿ ਅਸੀਂ ਸਾਬਤ ਵਾਕਈ ਕਰ ਸਕੀਏ ਕਿ ਹਿੰਦੁਸਤਾਨ ਹਮਾਰਾ ਹੈ, ਸਾਰੇ ਜਹਾਂ ਸੇ ਅੱਛਾ ਹੈ। ਤੇ ਬਾਕੀ ਜਿਹੜੇ ਇਸ ਲਾਈਨ ਵਿੱਚ ਆਉਣਾ ਚਾਹੁੰਦੇ ਨੇ ਨੌਜਵਾਨ, ਜਿੱਦਾਂ ਕਿ ਆਮ ਘਰਾਂ ਵਿੱਚ ਗੱਲਾਂ ਚੱਲਦੀਆਂ ਨੌਜਵਾਨ ਲੜਕੀ, ਖਾਸ ਤੌਰ ਤੇ ਲੜਕੀਆਂ ਵਾਸਤੇ, ਕਿ Modeling ਦੀ, ਫਿਲਮਾਂ ਦੀ ਲਾਈਨ ਬੜੀ ਮਾੜੀ ਆ, ਤਾਂ ਮੈਂ ਉਹਨਾਂ ਨੂੰ ਇਹ ਨਸੀਹਤ ਦਊਂਗਾ ਕਿ ਤੁਸੀਂ ਕਿਸੇ ਦੇ ਬਹਿਕਾਵੇ ਵਿੱਚ ਨਾ ਆਓ, ਆਪਣੀ ਮਿਹਨਤ ਤੇ ਭਰੋਸਾ ਰੱਖੋ, ਆਪ ਮਿਹਨਤ ਕਰੋ। ਇਸ ਲਾਈਨ ਵਿੱਚ ਚੰਗੇ ਲੋਕ ਵੀ ਨੇ, ਮਾੜੇ ਲੋਕ ਵੀ ਨੇ, ਲਾਈਨ ਕੋਈ ਮਾੜੀ ਨਹੀਂ ਹੁੰਦੀ, ਹਰ ਕੰਮ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ। ਤੁਸੀਂ ਸਹੀ ਬੰਦਾ ਚੂਜ਼ ਕਰੋ, ਉਹਦੇ ਜ਼ਰੀਏ ਇਹਦੇ ਵਿੱਚ ਐਂਟਰ ਕਰੋ, ਆਪਣੀ ਮਿਹਨਤ ਕਰੋ ਤੇ ਕਾਮਯਾਬੀ ਹਾਸਲ ਕਰੋ। ਕਿਸੇ ਦੇ ਆਖੇ ਲਾ ਕੇ ਕੋਈ ਪੈਸਾ ਬਰਬਾਦ ਕਰਕੇ ਜਾਂ ਕਿਸੇ ਕੋ ਆਪਣੇ ਆਪ ਨੂੰ ਐਕਸਪਲੋਇਟ ਨਾ ਕਰਾਓ।
ਜੀ, ਤਾਂ ਕੋਈ ਫੇਵਰੇਟ ਡਾਇਲੋਗ ਜਿਹੜਾ ਤੁਸੀਂ ਦੱਸਣਾ ਚਾਹੋ ਜਾਂ ਬੋਲਣਾ ਚਾਹੋ ਸਾਡੇ ਚੈਨਲ?
ਮੈਂ ਗੁੱਗੂ ਗਿੱਲ ਜੀ ਦਾ ਇੱਕ ਪ੍ਰੈਕਟਿਸ ਕਰਦਾ ਹੁੰਦਾ ਜੀ, ਇੱਕ ਡਾਇਲੌਗ ਬੋਲ ਕੇ। ਓਏ ਤੂੰ ਪਰੇ ਹਟ ਓਏ, ਉਹ ਤੂੰ ਕਿੱਧਰ ਵਿੱਚ ਵੱਜਦਾ ਫਿਰਦਾ ਓਏ, ਸਾਡਾ ਭਣੋਈਆ ਵਾ। ਤੇ ਜੱਟ ਤੇ ਦੋ ਹੀ ਲੋਕਾਂ ਨੂੰ ਸਰਦਾਰ ਕਹਿੰਦਾ, ਜਾਂ ਥਾਣੇਦਾਰ ਨੂੰ ਤੇ ਜਾਂ ਭਣੋਈਏ ਨੂੰ। ਤੇ ਤੈਨੂੰ ਤੇ ਪਤਾ ਹੀ ਆ, ਅਸੀਂ ਤੇ ਕਦੀ ਥਾਣੇਦਾਰ ਨੂੰ ਵੀ ਸਰਦਾਰ ਨਹੀਂ ਆਖਿਆ ਓਏ, ਜਾ ਵਗ ਜਾ ਇੱਥੋਂ।
ਜੀ, ਤਾਂ ਹੁਣ ਗੁੱਗੂ ਗਿੱਲ ਨਾਲ ਮਿਲਣ ਦਾ ਸੁਪਨਾ ਪੂਰਾ ਜ਼ਰੂਰ ਕਰੋਗੇ ਆਪਣੀ ਲਾਈਫ ਦੇ ਵਿੱਚ?
ਆਸ ਤੇ ਪੂਰੀ ਰੱਖੀ ਹੈ ਜੀ, ਬਾਕੀ ਉਸ ਪਰਮੇਸ਼ਰ ਦੇ ਹੱਥ, ਮੈਂ ਤੁਹਾਨੂੰ ਪਹਿਲਾਂ ਕਿਹਾ, ਮੈਨੂੰ ਪੂਰਨ ਭਰੋਸਾ ਜੀ ਉਹਦੇ ਵਿੱਚ।
ਜੀ, ਤਾਂ ਬਿਲਕੁਲ ਜੀ, ਇਹ ਤਸਵੀਰਾਂ ਤੁਸੀਂ ਦੇਖਿਆ ਤਾਂ ਇਹ ਸਾਡੇ ਨਾਲ ਮੌਜੂਦ ਸੀਗੇ ਦਮਨ ਮਜੀਠੀਆ, ਤਾਂ ਉਹਨਾਂ ਦੇ ਨਾਲ ਗੱਲਬਾਤ ਵੀ ਹੋਈ ਹੈ। ਦੱਸ ਦਈਏ ਕਿ ਇੱਕ ਐਕਸੀਡੈਂਟ ਇਹੋ ਜਿਹਾ ਹੁੰਦਾ ਜਿਸ ਤੋਂ ਬਾਅਦ ਕਿ ਪੂਰੀ ਜ਼ਿੰਦਗੀ ਹੀ ਬਦਲ ਜਾਂਦੀ ਹੈ। ਇੱਕ ਬਿਜ਼ਨਸਮੈਨ ਤੋਂ Modeling ਦੇ ਵਿੱਚ ਜਾਂਦੇ ਨੇ, Modeling ਤੋਂ ਬਾਅਦ ਫਿਲਮਾਂ ਦੇ ਵਿੱਚ ਜਾਂਦੇ ਨੇ। ਤਾਂ ਬਹੁਤ ਹੀ ਜ਼ਿਆਦਾ ਜੋ ਕਹਿ ਸਕਦੇ ਹਾਂ ਕਿ ਹੌਸਲੇ ਬੁਲੰਦ ਨੇ ਇਹਨਾਂ ਦੇ। ਤਾਂ ਆਪਾਂ ਵੀ ਆਸ ਕਰਦੇ ਹਾਂ ਕਿ ਫਿਲਮ ਇੰਡਸਟਰੀ ਨਾਲ ਸੰਬੰਧਿਤ ਜਿਹੜੇ ਵੀ ਵੀਰ ਇਹ ਵੀਡੀਓ ਦੇਖ ਰਹੇ ਨੇ ਫਿਲਮ ਇੰਡਸਟਰੀ ਦੇ ਵਿੱਚ, ਤਾਂ ਜ਼ਰੂਰ ਅਸੀਂ ਵੀ ਆਸ ਕਰਦੇ ਹਾਂ ਕਿ ਇਹਨਾਂ ਦੇ ਸੁਪਨੇ ਪੂਰੇ ਹੋਣ। ਗੁੱਗੂ ਗਿੱਲ ਦੇ ਨਾਲ ਫਿਲਮ ਕਰਨਾ ਚਾਹੁੰਦੇ ਨੇ ਤਾਂ ਆਸ ਕਰਦੇ ਹਾਂ ਕਿ ਜ਼ਰੂਰ ਅਗਰ ਗੁੱਗੂ ਗਿੱਲ ਵੀ ਇਹ ਵੀਡੀਓ ਦੇਖਣ ਤਾਂ ਜ਼ਰੂਰ ਇਹਨਾਂ ਤੱਕ ਰਾਬਤਾ ਕਰਨ ਤਾਂ ਜੋ ਇਹਨਾਂ ਦਾ ਸੁਪਨਾ ਵੀ ਪੂਰਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।